ਸਾਉਣ ਦਾ ਮਹੀਨਾ ਚੱਲ ਰਿਹਾ ਹੈ ਤੇ ਇਸ ਮਹੀਨੇ ਨੂੰ ਮਹਿਲਾਵਾਂ ਬੜੇ ਚਾਵਾਂ ਨਾਲ, ਮੁਟਿਆਰਾਂ ਜਿਹੜੇ ਬੜੇ ਚਾਵਾਂ ਨਾਲ ਮਨਾਉਂਦੀਆਂ। ਪਿੰਡਾਂ ਸ਼ਹਿਰਾਂ ਦੇ ਵਿੱਚ ਜਿਹੜੀਆਂ ਅ, ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ ਹੈ। ਤੇ ਗੱਲ ਕੀਤੀ ਜਾਵੇ ਗੁਰਾਇਆ ਸ਼ਹਿਰ ਦੀ, ਤੇ ਇੱਥੇ ਵੀ ਜਿਹੜਾ ਪਹਿਲੀ ਵਾਰੀ ਜਿਹੜਾ ਗੀਤਾ ਭਵਨ ਗੁਰਾਇਆ ਵਿੱਚ ਮਹਿਲਾਵਾਂ ਵੱਲੋਂ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਗਿਆ। ਇਹ ਜਿਹੜਾ ਤਿਉਹਾਰ ਮਨਾਇਆ ਗਿਆ, ਨਿਊ ਮਾਰਕੀਟ ਗੁਰਾਇਆ ਦੇ ਜਿਹੜੇ ਮਹਿਲਾਵਾਂ ਆ, ਉਹਨਾਂ ਵੱਲੋਂ ਸਾਂਝੇ ਤੌਰ ਤੇ ਜਿਹੜਾ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਤਿਉਹਾਰ ਮਨਾਇਆ ਗਿਆ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਦੇ ਨਾਲ ਮਹਿਲਾਵਾਂ ਨੇ ਹਿੱਸਾ ਲਿਆ। ਇਸ ਸਮਾਗਮ ਦੇ ਵਿੱਚ ਜਿਹੜਾ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਦੇ ਤੌਰ ਦੇ ਉੱਪਰ ਮੈਡਮ ਅਨੀਤਾ ਜੈਨ ਜੀ, ਜਿਹੜੇ ਇਨਰ ਵੀਲ ਕਲੱਬ ਗੁਰਾਇਆ ਦੇ ਸਾਬਕਾ ਪ੍ਰਧਾਨ ਨੇ, ਉਹ ਪਹੁੰਚੇ ਆ, ਜਿਨ੍ਹਾਂ ਦਾ ਕਮੇਟੀ ਵੱਲੋਂ ਜਿਹੜਾ ਆ ਫੁੱਲਾਂ ਦੇ ਹਾਰ ਪਾ ਕੇ, ਫੁੱਲਾਂ ਦੇ ਗੁਲਦਸਤੇ ਦੇ ਕੇ ਜਿਹੜਾ ਉਹਨਾਂ ਦਾ ਭਰਵਾਂ ਜਿਹੜਾ ਸਵਾਗਤ ਕੀਤਾ ਗਿਆ। ਇਸ ਸਮਾਗਮ ਦੇ ਵਿੱਚ ਖਿੱਚ ਦਾ ਕੇਂਦਰ ਜਿਹੜਾ ਰਿਹਾ, ਬੱਚਿਆਂ ਵੱਲੋਂ ਜਿਹੜੀ ਪਰਫਾਰਮੈਂਸ ਕੀਤੀ ਗਈ ਹੈ, ਮਹਿਲਾਵਾਂ ਵੱਲੋਂ ਜਿਹੜੀ ਪਰਫਾਰਮੈਂਸ ਕੀਤੀ ਗਈ ਹੈ, ਕਿਉਂਕਿ ਤਿਆਰੀਆਂ ਕਾਫੀ ਚਿਰ ਤੋਂ ਚੱਲਦੀਆਂ ਸੀਗੀਆਂ, ਪ੍ਰੈਕਟਿਸ ਕਾਫੀ ਚਿਰ ਤੋਂ ਚੱਲਦੀਆਂ ਸੀਗੀਆਂ। ਉਹ ਜਿਹੜਾ ਬੱਚਿਆਂ ਵੱਲੋਂ ਗਿੱਧਾ, ਭੰਗੜਾ, ਬੋਲੀਆਂ ਜਿਹੜੀਆਂ ਉਹ ਦੇਖਣ ਯੋਗ ਸੀਗੀਆਂ। ਦੇਖ ਕੇ ਮਨ ਵੀ ਖੁਸ਼ ਹੁੰਦਾ ਸੀਗਾ ਕਿ ਬੱਚਿਆਂ ਵੱਲੋਂ ਜਿਹੜੇ ਇਸ ਦੇ ਉੱਪਰ ਪੂਰੀ ਮਿਹਨਤ ਕੀਤੀ ਗਈ ਹੈ। ਜਿਹੜੀਆਂ ਇੱਥੇ ਨੂੰਹਾਂ ਆ, ਵਿਆਹੀਆਂ ਆਈਆਂ ਜਾਂ ਧੀਆਂ ਸੀਗੀਆਂ ਜਾਂ ਜਿਹੜੀਆਂ ਭਰਜਾਈਆਂ ਜਾਂ ਹੋਰ ਜਿਹੜੇ ਮਹਿਲਾਵਾਂ ਸੀਗੀਆਂ, ਉਹਨਾਂ ਨੇ ਇਸ ਸਮਾਗਮ ਦਾ ਪੂਰਾ ਆਨੰਦ ਲਿਆ ਆ। ਡੀਜੇ ਦੇ ਉੱਪਰ ਨੱਚ ਟੱਪ ਕੇ, ਬੋਲੀਆਂ, ਢੋਲ ਦੇ ਥਾਪ ਦੇ ਉੱਪਰ ਜਿਹੜਾ ਨੱਚ ਟੱਪ ਕੇ ਜਿਹੜਾ ਇਸ ਤੀਆਂ ਦਾ ਤਿਉਹਾਰ ਨੂੰ ਜਿਹੜਾ ਪੂਰਾ ਇੰਜੋਏ ਕੀਤਾ। ਤੇ ਖਾਸ ਤੌਰ ਤੇ ਜਿਹੜਾ ਆ ਮਹਿਲਾਵਾਂ ਦੇ ਲਈ ਜਾਂ ਜਿਹੜੇ ਆਏ ਹੋਏ ਮਹਿਮਾਨ ਸੀਗੇ, ਉਹਨਾਂ ਲਈ ਖਾਣ ਪੀਣ ਦੇ ਜਿਹੜਾ ਫਰੈਸ਼ ਰਿਫਰੈਸ਼ਮੈਂਟ ਦੇ ਜਿਹੜੇ ਆ ਖਾਸ ਜਿਹੜਾ ਇੰਤਜ਼ਾਮ ਕੀਤਾ ਹੋਇਆ ਸੀਗਾ। ਉੱਥੇ ਹੀ ਡੀਜੇ ਜਿਹੜਾ ਬੀਟ ਮਾਸਟਰ ਡੀਜੇ ਆ, ਉਹਨਾਂ ਵੱਲੋਂ ਵੀ ਆਪਣੀ ਜਿਹੜੇ ਇਹਦੇ ਵਿੱਚ ਬਣਦਾ ਯੋਗਦਾਨ ਪਾਇਆ ਗਿਆ। ਜਿਹੜਾ ਫੁੱਲ ਇੰਜੋਏ ਜਿਹੜਾ ਆ ਮਹਿਲਾਵਾਂ ਨੇ ਕੀਤਾ, ਤੁਹਾਡੇ ਨਾਲ ਉਹ ਝਲਕੀਆਂ ਵੀ ਸਾਂਝੀ ਕਰਦੇ ਆ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਛੋਟੇ ਬੱਚਿਆਂ ਤੋਂ ਲੈ ਕੇ ਜਿਹੜੀਆਂ ਨੂੰਹਾਂ ਆ, ਇੱਥੇ ਦੀਆਂ ਧੀਆਂ ਆ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਇੰਜੋਏ ਕੀਤਾ ਹੈ ਤੇ ਜਿਹੜੇ ਆਏ ਹੋਏ ਮਹਿਮਾਨਾਂ ਦਾ ਕਿਸ ਤਰੀਕੇ ਨਾਲ ਸਵਾਗਤ ਕੀਤਾ ਹੈ। ਤੁਹਾਡੇ ਟੀਵੀ ਤੇ ਸਕਰੀਨ ਦੇ ਉੱਪਰ ਜਿਹੜੀਆਂ ਹਾਂ ਤਸਵੀਰਾਂ ਸਾਂਝੀਆਂ ਕਰਦੇ ਹਾਂ। ਦੇਖੋ ਤੁਸੀਂ ਗੁਰਾਇਆ ਦੇ ਵਿੱਚ ਜਿਹੜਾ ਪਹਿਲਾ ਤੀਆਂ ਦਾ ਫੰਕਸ਼ਨ ਗੀਤਾ ਭਵਨ ਵਿੱਚ ਮਨਾਇਆ ਗਿਆ, ਉਹਦੀਆਂ ਝਲਕੀਆਂ।
ਅੱਜ ਗੀਤਾ ਭਵਨ ਵਿੱਚ ਜਿਹੜੀਆਂ ਤੀਆਂ ਮਨਾਈਆਂ ਗਈਆਂ ਆ, ਇੱਥੇ ਡੇਢ ਸੌ ਲੇਡੀਜ਼ ਨੇ ਵੱਧ ਚੜ੍ਹ ਕੇ ਭਾਗ ਲਿਆ ਆ। ਸਭ ਨੇ ਆਪਣੀ ਆਪਣੀ ਪਰਫਾਰਮੈਂਸ ਰੱਖੀ ਹੈ, ਛੋਟੇ ਬੱਚੇ ਤੋਂ ਲੈ ਕੇ ਬੜੇ ਸੀਨੀਅਰ ਸਾਰਿਆਂ ਨੇ। ਤੇ ਇੱਥੇ ਚੀਫ ਗੈਸਟ ਆਏ ਆ ਨੀਤਾ ਜੈਨ ਜੀ, ਉਹਨਾਂ ਨੇ ਅਸੀਂ ਉਹਨਾਂ ਦਾ ਮਾਣ ਕੀਤਾ, ਉਹਨਾਂ ਨੇ ਸਾਡਾ ਬਹੁਤ ਮਾਣ ਕੀਤਾ ਆ। ਤੇ ਅਸੀਂ ਸਾਰੇ ਨੇ ਗਿੱਧਾ, ਖੂਬ ਗਿੱਧਾ, ਡੀਜੇ ਪਰਫਾਰਮੈਂਸ, ਬਹੁਤ ਕੁਝ ਗੀਤਾ ਭਵਨ 'ਚ ਹੋਇਆ ਅੱਜ। ਤੇ ਇਹ ਅਸੀਂ ਚਾਹੁੰਦੇ ਹਾਂ ਕਿ ਅੱਗੇ ਤੋਂ ਇਹ ਫੰਕਸ਼ਨ ਹੋਰ ਬੜਾ ਹੋਵੇ,
ਹੋਰ ਵੀ ਬਾਹਰ ਦੇ ਬਹੁਤ
ਬਾਹਰ ਦੇ ਹੋਰ ਵੀ ਆਣ ਤੇ ਸਾਰੇ ਇੰਜੋਏ ਕਰਨ। ਇਹ ਹੁਣ ਤੁਸੀਂ ਦੱਸੋ, ਸਭ ਨੇ ਇੰਜੋਏ ਕੀਤਾ?
ਇਹ ਸਭ ਦੇ ਇਹ ਸਭ ਦੇ ਸਾਥ ਨਾਲ ਹੋਇਆ।
ਆ ਇਹ ਸਭ ਦੇ ਸਾਥ ਨਾਲ ਹੋਇਆ ਸੀ, ਇਕੱਲੇ ਕੋਈ ਕੁਛ ਨਹੀਂ ਕਰ ਸਕਦਾ, ਸਭ ਇੱਕ ਦੂਜੇ ਦੇ ਨਾਲ ਹੀ ਹੈ।
ਇਹ।
ਗੁਰਾਇਆ 'ਚ ਇੰਨੀ ਤਾਕਤ ਹੈਗੀ ਹੈ ਕਿ ਇਹ ਪਰਮਾਤਮਾ ਦਾ ਨਾਮ ਲੈਣ 'ਚ ਵੀ ਸਾਰੇ ਇਕੱਠੇ ਆ ਤੇ ਇੰਜੋਏ ਕਰਨ 'ਚ ਵੀ ਸਾਰੇ ਇਕੱਠੇ ਆ, ਹਨਾ?
ਗਰਮੀ ਕੋ ਗਰਮੀ ਨਹੀਂ ਮਾਨੇ।
ਗਰਮੀ ਗਰਮੀ ਨਹੀਂ ਮੰਨਦੇ।
ਨਮਸਕਾਰ ਜੀ। ਅੱਜ ਸਾਡੇ ਸ਼ਹਿਰ ਗੁਰਾਇਆ ਵਿੱਚ ਪਹਿਲੀ ਵਾਰ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜੋ ਕਿ ਗੁਰੂ ਨਾਨਕਪੁਰਾ ਨਿਊ ਮਾਰਕੀਟ ਵੱਲੋਂ ਮਨਾਇਆ ਗਿਆ। ਇਹਦੇ ਵਿੱਚ ਸਾਡੇ ਚੀਫ ਗੈਸਟ ਦੇ ਤੌਰ ਤੇ ਮਿਸਿਸ ਅਨੀਤਾ ਜੈਨ ਜੀ ਆਏ ਸੀ, ਜਿਨ੍ਹਾਂ ਦਾ ਸਭ ਨੇ ਭਰਵਾਂ ਸਵਾਗਤ ਕੀਤਾ ਤੇ ਉਹਨਾਂ ਦਾ ਵੀ ਉਹਨਾਂ ਨੇ ਵੀ ਸਭ ਦਾ ਬਹੁਤ ਹੌਸਲਾ ਅਫਜ਼ਾਈ ਕੀਤਾ। ਤੇ ਅਸੀਂ ਅੱਜ ਸਾਰਿਆਂ ਨੇ ਖੁਸ਼ੀ ਨਾਲ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਨੇ ਬਹੁਤ ਇੰਜੋਏ ਕੀਤਾ, ਡਾਂਸ ਕੀਤਾ, ਭੰਗੜੇ, ਬੋਲੀਆਂ, ਜੋ ਦਿਲ 'ਚ ਸੀ ਸਭ ਨੇ ਆਪਣੇ ਕੀਤਾ। ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਇਸ ਦਾ ਸਾਰੇ ਪ- ਇਕੱਠੇ ਹੋਏ ਸ਼ਹਿਰ ਵਾਲੇ ਤੇ ਸਾਰਿਆਂ ਨੇ ਇੰਜੋਏ ਕੀਤਾ ਤੇ ਫਿਰ ਰਲ ਮਿਲ ਕੇ ਤੀਆਂ ਦਾ ਤਿਉਹਾਰ ਮਨਾਇਆ ਤੇ ਸਫਲ ਹੋਇਆ, ਮਾਲਕ ਵੱਲੋਂ ਸਫਲ ਹੋਇਆ। ਤੇ ਇਸੇ ਤਰ੍ਹਾਂ ਸਾਡੇ ਸਾਰੇ ਸਾਥ ਦਿੰਦੇ ਰਹਿਣਗੇ ਤੇ ਹੁੰਦਾ ਰਹੇਗਾ। ਬਹੁਤ ਸ਼ਹਿਰ ਦੀ ਬਹੁਤ ਲੇਡੀਜ਼ ਨੇ, ਬੱਚਿਆਂ ਨੇ, ਵੱਡਿਆਂ ਨੇ, ਬਹੂ ਬੇਟੀਆਂ, ਸਭ ਨੇ ਬਹੁਤ ਪਾਰਟਿਸਪੇਟ ਕੀਤਾ ਤੇ ਸਭ ਨੇ ਬਹੁਤ ਇੰਜੋਏ ਕੀਤਾ। ਭੰਗੜੇ, ਡੀਜੇ ਤੇ ਸਭ ਨੇ ਇੰਜੋਏ ਕੀਤਾ। ਜੈ ਸ਼੍ਰੀ ਰਾਮ।